ਕਨਾਲ ਆਇਆ ਬਹੁਤ ਅਨਫੋਰਚੂਨੇਟ ਹੈ ਜੋ ਪੰਜਾਬ ਨਾ ਹੋਇਆ ਇਹ ਗੈਰੀ ਨੇ ਦੀ ਸੁੱਤੀ ਹੋਈ ਸਰਕਾਰ ਤੁਸੀਂ ਵੇਖਿਓ ਕੋਈ ਮੇਨਟੇਨੈਂਸ ਲੱਖਾਂ ਕਰੋੜਾ ਰੁਪਏ ਨਾ ਨੂੰ ਗਵਰਨਮੈਂਟ ਵੱਲੋਂ ਵੀ ਆਉਂਦੇ ਨੇ Rajasthan ਦੀ ਗਵਰਨਮੈਂਟ ਵੀ ਇਹ ਨਾ ਨਹਿਰਾ ਦੀ ਮੇਨਟੇਨੈਂਸ ਵਾਸਤੇ ਪੈਸੇ ਕਰਦੀ ਹੈ ਪੰਜਾਬ ਗਵਰਨਮੈਂਟ ਬਟ ਮੇਰਾ ਕਹਿਣਾ ਹੈ ਐਸ ਲੀਡਰ ਆਫ ਦੀ ਆਪੋਜੀਸ਼ਨ ਕਿ ਸਾਰਾ ਪੈਸਾ ਇਰੀਗੇਸ਼ਨ ਵਿਭਾਗ ਦੇ ਮੰਤਰੀ ਤੋਂ ਲੈ ਕੇ ਸੰਤਰੀਆਂ ਤੱਕ ਆ ਤੁਸੀਂ ਆ ਮੈਂਟੇਨੈਂਸ ਦਾ ਵੇਖੋ ਕਾ ਅਜੇ ਤੱਕ ਊਟੀ ਉੱਗੀ ਇਹਨੇ ਹੁਣ ਐਸ ਪਾਸੇ ਤੁਹਾਡੇ ਦੱਸਾਈ ਦਿੰਦਾ ਠੀਕ ਹੈ ਦੱਸਾਈ ਦਿੰਦਾ ਆ ਤਿੰਨ ਗੇਟ ਤੇ ਆ ਡਗੇ ਸਾਰਿਆਂ ਦੀ ਬਾਕੀ ਪਰਲੇ ਪਾਸੇ ਵੀ ਤੁਸੀਂ ਦੇਖ ਲਓ ਉਧਰ ਵੀ ਅਗਲਾ ਜਿਹੜਾ ਸ਼੍ਰੀਨਗਰ ਨੂੰ ਕਸ਼ਮੀਰ ਨੂੰ ਪੜ ਜਾਂਦਾ ਉਹ ਤਿੰਨ ਜਗ੍ਹਾ ਦੋ ਬੈਠ ਗਿਆ ਰੇਲਵੇ ਵਾਲੇ ਪੁੱਲ ਤੇ ਵੀ ਤਿੰਨ ਪਿਲਰਸ ਬੈਠ ਗਏ ਨੇ ਬਹੁਤ ਭਾਰੀ ਨੁਕਸਾਨ ਡਾਇਰੈਕਟਲੀ ਜਿਹੜੀ ਨੈਗਲੀਜੈਂਸ ਹੈ ਇਹਨਾਂ ਦੇ ਦਿਮਾਗ ਸੀ ਕਿ ਇਹਦੇ ਪਾਣੀ ਨਹੀਂ ਆਣਾ ਇਹਨਾਂ ਸੀ ਕਿ ਉੱਤੇ ਸ਼ਾਪੁਰ ਖੰਡੀ ਦੇ ਵਿੱਚ ੱੱਲੇ ਨੂੰ ਪਾਣੀ ਆਂਦੀ ਏ ਇਹਨਾਂ ਨੇ ਆਪਣੇ ਵੱਲੋਂ ਆਸ ਉਮੀਦ ਹੀ ਲਈ ਪੈਸਾ ਛਕੀ ਜਾਂਦੇ ਸੀ ਪੈਸੇ ਖਾਈ ਜਾਂਦੇ ਸੀ ਇੱਥੇ ਕਿਸ ਕਿਸਮ ਦਾ ਬੰਦਾ ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਹੜਾ ਜਈ ਵੀ ਇੱਥੇ ਰਿਹਾ ਐਨ ਐਸ ਡੀ ਵੀ ਇੱਥੇ ਰਿਹਾ ਹੁਣ ਐਕਸ਼ਨ ਵੀ ਇੱਥੇ ਲੱਗਾ ਕੰਮ ਵੀ ਉਹੀ ਦਿੰਦਾ ਜਿਹੜਾ ਵਿਜੀਲੈਂਸ ਦਾ ਮਹਿਕਮਾ ਇੰਟਰਨਲ ਵਿਜੀਲੈਂਸ ਜਿਹੜੀ ਹੈ ਉਹਦੀ ਦੇਖ ਰੇਖ ਵੀ ਉਹੀ ਕਰਦਾ ਹੈ ਤਾਂ ਜਦੋਂ ਤੁਸੀਂ ਇਸ ਕਿਸਮ ਦੇ ਲੋਕ ਇੱਥੇ ਬਿਠਾਏ ਹੋ ਕਿ ਜੱਜ ਵੀ ਥਾਣੇਦਾਰ ਵੀ ਉਹੀ ਹੈ ਤੇ ਜੱਜ ਵੀ ਉਹੀ ਹੈ ਤੇ ਫਿਰ ਇੱਥੇ ਆਹੀ ਬਣਨਾ ਸੀ ਜੋ ਇੱਥੇ ਬਣਿਆ ਸਰਕਾਰ ਨੇ ਕਾਰਵਾਈ ਤਾਂ ਕੀਤੀ ਹੈਗੀ ਹੈ ਤੇ ਇਹਨਾਂ ਅਧਿਕਾਰੀ ਜਿਹੜੇ ਆ ਸਸਪੈਂਡ ਕੀਤੇ ਹੈਗੇ ਉਹ ਜਿੰਨੇ ਅਧਿਕਾਰੀ ਨੇ ਕੋਈ 15 ਦਿਨ ਪਹਿਲੇ ਆਇਆ ਕੋਈ ਮਹੀਨਾ ਪਹਿਲੇ ਆਇਆ ਜਿਹੜੇ ਪਰਮਨੈਂਟਲੀ 22 25 25 ਸਾਲ ਦੇ ਰੱਗੇ ਨੇ ਮੈਂ ਉਹਨਾਂ ਦਾ ਪੁੱਛਣਾ ਚਾਹੁੰਦਾ ਉਹਨਾਂ ਤੇ ਕਾਰਵਾਈ ਤੇ ਉਹਨਾਂ ਤੇ ਹੋਣੀ ਚਾਹੀਦੀ ਕਾਰਵਾਈ ਤੇ ਮਨਿਸਟਰ ਤੇ ਹੋਣੀ ਚਾਹੀਦੀ ਹੈ ਕੋਇਲ ਤੇ ਜਿੰਨੇ ਜਵਾਨੀ ਨਹੀਂ ਲਾਈ 274 ਕਰੋੜ ਰੁਪਏ ਇਹਨਾਂ ਨੇ ਵਿਖਾਇਆ ਕਿ ਅਸੀਂ 8000 ਕਿਲੋਮੀਟਰ ਦੀਆਂ ਡਰੇਨਾ ਤੇ ਜਿੱਥੇ ਜਿੱਥੇ ਵੀ ਪੰਨਾ ਦੇ ਲਾਂਦੀ ਲੋੜ ਸੀ ਜਾਂ ਇੱਥੇ ਕਿਤੇ ਮੈਂਟੇਨੈਂਸ ਤੇ ਲਾਂਦੀ ਲੋੜ ਸਾਡਾ ਸਿੱਧਾ ਦਾਅਵਾ ਹੈ ਕਿ ਟੋਟਲੀ ਪੈਸੇ ਖਾ ਜਾ ਕੋਈ ਪੈਸਾ ਨਹੀਂ ਲੱਗਾ ਮੈਂ ਇੱਥੇ ਇਸ ਗੱਲ ਕਰਨ ਨੂੰ ਆਇਆ ਸੋਮਵਾਰ ਫੇਰ ਕੱਲ ਦੇ ਦਿਨ ਸਾਡਾ ਸੈਸ਼ਨ ਹੈ ਇੱਥੇ ਮਨਿਸਟਰ ਨਹੀਂ ਆਇਆ ਤੇ ਸੈਕਟਰੀ ਨਹੀਂ ਆਇਆ ਆ ਹੁਣ ਵੀ ਮੈਂ ਵੇਖਿਆ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਖੁੱਦੀ ਜ਼ਮੀਨ ਹੈ ਉਹਨੂੰ ਆਪਣੀ ਪੈੜੀ ਹੀ ਜਿਹੜੀ ਹੈ ਪੁੱਟੀ ਜਾਂਦੇ ਨੇ ਤੇ ਇੱਥੇ ਆ ਠੇਕੇਦਾਰਾਂ ਨੂੰ ਉਹ ਮਾਲ ਚਕਾਈ ਜਾ ਰਹੇ ਨੇ ਵੇਖੋ ਆਪਣੀ ਜ਼ਮੀਨ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਉਹਦੀ ਪਟਾਈ ਕਰਾਈ ਜਾਂਦੇ ਇਥੋਂ 5 ਅਗਸਤ ਤੋਂ ਉਹ ਹੈ ਉਹ ਉਹਦਾ ਹੀ ਬਿੱਲ ਬਣਾਈ ਜਾਣਗੇ ਉਹੀ ਛੱਕੇ ਜਾਣਗੇ ਸਰਕਾਰ ਦੀ ਜ਼ਮੀਨ ਹੈ ਇਰੀਗੇਸ਼ਨ ਵਿਭਾਗ ਦੀ ਉਹਦੇ ਚੋਂ ਹੀ ਪੱਖਰ ਕੱਢੀ ਜਾਂਦੇ ਨੇ ਉਹਦੇ ਚੋਂ ਹੀ ਮਾਲ ਕੱਢੀ ਜਾਂਦੇ ਉਹ ਠੇਕੇਦਾਰ ਹੁੰਦਾ ਹੀ ਜਾਂਦੇ ਉਹ ਜਦੋਂ ਬਿੱਲ ਬਣਦਾ ਉਹੀ ਇਹਨਾਂ ਨੇ ਇਕੱਠੇ ਹੋ ਕੇ ਛੱਕਦੇ ਨੇ ਬਹੁਤ ਕਿਸਮਤ ਹੀ ਪੰਜਾਬ ਦੀ ਇਹ ਹੈ ਕਿ ਨਾ چیਫ ਮਿਨਿਸਟਰ ਜਾਗਦੇ ਇਹ ਜਿਹੜੀਆਂ ਮੀਟਿੰਗਸ ਜਨਵਰੀ ਦੇ ਮਹੀਨੇ ਤੋਂ ਸ਼ੁਰੂ ਹੋਣੀਆਂ ਚਾਹੀਦੀਆਂ ਸੀ ਜੇ ਕੋਈ چیਫ ਮਿਨਿਸਟਰ ਜ਼ਿੰਮੇਵਾਰ ਮੁਖੰਤੀ ਦਾ ਰੋਲ ਕਰਦਾ ਤਿੰਨੋ ਹੀ ਜਿਹੜਾ ਇੰਡੀਅਨ ਮੈਟਰੋਲੋਜੀਕਲ ਆਫਿਸ ਹੈ ਸੈਂਟਰ ਦਾ ਇਰੀਗੇਸ਼ਨ ਮਹਿਕਮਾ ਜਿਹਨੂੰ ਸੈਂਟਰਲ ਵਾਟਰ ਕਮਿਸ਼ਨ ਕਹਿੰਦੇ ਨੇ ਤੇ ਪੰਜਾਬ ਦੀ ਜਨਾ ਜਨਵਰੀ ਤੋਂ ਹੀ ਮੀਟਿੰਗਸ ਹੋਣੀਆਂ ਚਾਹੀਦੀਆਂ ਸੀ ਇੱਥੇ ਦੇ ਖਦਾਈ ਦੇ ਜੋ ਜੋ ਵੀ ਆ ਪ੍ਰੋਟੈਕਸ਼ਨ ਦੇ ਕੰਮ ਨੇ ਜਾਂ ਠੇਕੇ ਨੇ ਇਹ ਤੇ ਅਪ੍ਰੈਲ ਮਈ ਦੇ ਵਿੱਚ ਅਜੇ ਮੈਨੂੰ ਪਤਾ ਲੱਗਾ ਕਿ ਅੱਧੇ ਕਿਤੇ ਠੇਕੇ ਜੇ ਦਿੱਤੇ ਵੀ ਨਹੀਂ ਗਏ ਨਾ ਉਦੋਂ ਤੱਕ ਕੰਮ ਸਾਰਾ ਬਗੜ ਕੇ ਖਤਮ ਹੋ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਅਪੀਲ ਕਰੂੰਗਾ ਜਿਹੜੇ ਅਸੀਂ ਕਹਿੰਦੇ ਸੀ ਜਿਹੜੇ ਅਸੈਂਬਲੀ ਚ ਕਹਿੰਦੇ ਨੇ ਕਿ ਸਾਨੂੰ ਜਿੱਤੂ ਇੱਕ ਹੀ ਨਾਮਾਂ ਨਾਲ ਬੁਕਾਰਦੇ ਹੋ ਜਦੋਂ ਤਜਰਬਾ ਹੀ ਹੈ ਨਹੀਂ ਇਹਨਾਂ ਲੋਕਾਂ ਦਾ ਨਾ ਨੀਅਤ ਹੈ ਨਾ ਤਜਰਬਾ ਤੇ ਪੰਜਾਬ ਨੇ ਵੇਖੋ ਕੀਮਤ ਕਿੰਨੀ ਵੱਡੀ ਅਦਾ ਕਰ ਦਿੰਦੀ ਹੈ ਕਦੀ ਵੀ ਨਹੀਂ ਸੀ ਹੋਇਆ ਸਾਡਾ ਸਿੱਧਾ ਦਾਵਾ ਇਹ ਹੈ ਕਿ ਜਿਹੜੇ ਫਲੱਡ ਗੇਟਸ ਟੁੱਟੇ ਨੇ ਉਹ ਦਿਨ 7 ਲੱਖ ਤੋਂ ਵੱਧ ਕਿਊਬਿਕ ਪਾਣੀ ਇੱਥੇ ਆਇਆ ਬਲੱਡ ਗੇਟ 6 ਲੱਖ ਤੱਕ ਪ੍ਰੋਟੈਕਸ਼ਨ ਕਰ ਸਕਦਾ ਇਹ 7.5 ਲੱਖ ਪਾਣੀ ਆਇਆ ਇਹਨਾਂ ਦੀਆਂ ਜਿੰਨੀਆਂ ਗੇਜੇਸ ਨੇ ਉਹ ਵੀ ਕਿਉਂਕਿ ਮਹਿਕਮੇ ਦੇ ਵਿੱਚ ਨੇ ਜਿਹੜਾ ਸੈਕਟਰੀ ਇਹਨਾਂ ਦੇ ਨੇ 8000 ਬੰਦੇ ਨੂੰ ਚਾਰ ਸ਼ੀਟਾਂ ਜਾਰੀ ਕੀਤੀਆਂ 8000 ਕੋਈ ਚੰਗਾ ਬੰਦਾ ਤਾਂ ਇਰੀਗੇਸ਼ਨ 'ਚ ਕੰਮ ਕਰਕੇ ਰਾਜ਼ੀ ਨਹੀਂ ਇਸ ਟਾਈਮ ਸਰ ਰੰਗਲਾ ਪੰਜਾਬ ਦੇ ਨਾਂ ਦੇ ਤੇ ਫੰਡ ਇਕੱਠਾ ਕੀਤਾ ਜਾ ਰਿਹਾ ਕਿੱਧਰ ਦੇਖਦੇ ਹੋ ਤੁਸੀਂ ਜੋ ਚੇਮਿਸਟਰ ਰੀਲੀਫ ਫੰਡ ਹੈ ਰੰਗਲੇ ਪੰਜਾਬ ਦੇ ਵਿੱਚ ਇਹ ਹੈ ਕਿ ਫੰਡ ਆਈ ਜਾਣਗੇ ਇਤਲਾਕ ਇਹਨੂੰ ਹੋएगी ਨਹੀਂ ਕਿ ਕਿਨੇ ਕਿਨੇ ਪੈਸੇ ਦਿੱਤੇ ਕਿੱਥੇ ਵਰਤੇਗੇ ਜੋ ਪ੍ਰਾਈਮ ਮਿੰਿਸਟਰ ਨੇ ਪੀਐਮ ਕੇਅਰ ਬਣਾਇਆ ਕਿਤਾ ਉਹੀ ਅਥੀ ਮੈਂ ਪੁੱਛਣਾ ਚਾਹੁੰਦਾ ਪਹਿਲੇ ਲਾਂ ਰੱਖਣ ਤੋਂ ਥੋੜਾ ਮੋਟਾ ਸੋਚ ਵਿਚਾਰ ਤੇ ਰੋ ਪੰਜਾਬ ਨੂੰ ਤਬਾਹ ਕਰਕੇ 5 ਲੱਖ ਏਕੜ ਜ਼ਮੀਨ ਤਬਾਹ ਕਰਕੇ 4 ਲੱਖ ਤੋਂ ਵੱਧ ਸਾਡੇ ਜਿਹੜੇ ਲਾਈਫਸਟਾਕ ਨੇ ਸਾਡੀਆਂ ਗਾਵਾਂ ਮੱਝਾਂ ਘੋੜੇ ਬੱਕਰੇ ਪਤਰੀਆਂ ਸਾਰੇ تباہ ਹੋ ਗਏ 15000 ਕਰੋੜ ਦਾ ਸਾਡੀਆਂ ਸੜਕਾਂ ਦਾ ਪੁਲਾਂ ਦਾ ਕਲਵਰਸ ਦਾ ਆ ਜੋ ਤੁਹਾਡੇ ਹੈਡਵਰਕ ਚਨੇਨਾ ਸਾਰਿਆਂ ਦਾ ਕੰਮ ਤਬਾਹ ਕਰਕੇ ਤੁਸੀਂ 250 ਕਰੋੜ ਜਾਂ 270 ਕਰੋੜ ਪਿੱਛੇ 27000 ਕਰੋੜ ਦਾ ਜਾਂ 25000 ਕਰੋੜ ਦਾ ਪੰਜਾਬ ਦਾ ਨੁਕਸਾਨ ਜੇ ਟਾਈਮ ਸਰ ਨੀਤੀ ਨੇ ਪੈਸੇ ਲੱਗੇ ਹੁੰਦੇ ਤਾਂ ਨੁਕਸਾਨ ਨਹੀਂ ਸੀ ਹੋਇਆ ਸਾਰਾ ਤੁਸੀਂ ਮਕੌੜਾ ਪੱਤਨ ਜੀ ਮਿਨਿਸਟਰ ਸਾਹਿਬ ਨੇ ਉਹ ਦਿਨ ਗੱਲ ਕੀਤੀ ਕਿ ਜੀ ਉਹ ਜਿਹੜਾ ਦਰਿਆ ਜਿਹੜਾ ਉਹ ਵੀ ਇਹਦੇ ਚ ਆ ਗਿਆ ਛੋਟੇ ਛੋਟੇ ਨਾਲੇ ਨੇ ਕਸ਼ਮੀਰ ਦੇ ਮੈਂ ਦੱਸਣਾ ਚਾਹਣਾ ਇੱਥੋਂ ਜਿਹੜਾ ਉਹ ਜਿਹੜਾ ਦਰਿਆ ਘੱਟ ਤੋਂ ਘੱਟ 15 ਕਿਲੋਮੀਟਰ ਅੱਗੇ ਜਾ ਕੇ ਆਉਂਦਾ ਕਿ ਉਹ ਦੱਸੋ ਜੀ ਸਹੀ ਹੈ ਕਿ ਜਿੰਨੇ ਕਸ਼ਮੀਰ ਦੇ ਨਾਲੇ ਨੇ ਜੰਮੂ ਕਸ਼ਮੀਰ ਦੇ ਨਾਲੇ ਨੇ ਉਹਨਾਂ ਚ ਪਾਣੀ ਵੀ ਬਹੁਤ ਥੋੜਾ ਹੈ ਉਹ ਵੀ ਜਾ ਕੇ ਮਕੌੜੇ ਪੱਤਨ ਜਾ ਕੇ ਰਾਵੀ ਦਾ ਤੇ ਉਜੇ ਦਾ ਤੇ ਨਾਲਿਆਂ ਦਾ ਉਥੇ ਸੰਗਮ ਹੁੰਦਾ ਉਥੇ ਜਾ ਕੇ ਇਕੱਠੇ ਹੁੰਦੇ ਨੇ ਤਾਂ ਹੀ ਮਕੌੜਾ ਰੁੜਿਆ ਸਰਾਂ ਦੀ ਤਾਂ ਹੀ ਡੇਰਾ ਬਾਬਾ ਨਾਨਕ ਰੁੜੀਏ ਇਸੇ ਪਾਣੀ ਨੇ ਇਸੇ ਪਾਣੀ ਨੇ ਰਮਦਾਸ ਤੇ ਅਜਨਾਲਾ ਰੁੜਿਆ ਤੇ ਸਿੱਧੇ ਤੌਰ ਮੈਦੇ ਵਿੱਚ ਭਗਵੰਤ ਮਾਲ ਨੂੰ ਇਹਨਾਂ ਦੇ ਇਰੀਗੇਸ਼ਨ ਮਨਿਸਟਰ ਬਰਿੰਦਰ ਗੁਵੇਲ ਨੂੰ ਗ੍ਰਿਸ਼ਣ ਕੁਮਾਰ ਨੂੰ ਇਹਨਾਂ ਦੇ ਚੀਫ ਇੰਜੀਨੀਅਰ ਆ ਜਿਹੜਾ ਇੱਥੇ ਸ਼ੇਰ ਸਿੰਘ ਲੱਗਾ ਸੀ ਇਹਨਾਂ ਦੇ ਮਹਿਕਮੇ ਦੇ ਤੋੜ ਤੱਕ ਮੁਲਾਜ਼ਮ ਜਿਹੜੇ ਨੇ ਕਿਉਂਕਿ ਹਰ ਸਾਲ ਇਹਨਾਂ ਦਾ ਇਹੀ ਕੰਮ ਪੈਸੇ ਆਣਗੇ ਬਖਾਨ ਕੇ ਅਸੀਂ ਟੈਂਡਰ ਲਾਉਂਦੇ ਨੇ ਬਰਸਾਤਾ ਹੁਣ ਕੀ ਆ ਬਖਾ ਦੇਣਗੇ ਰੁੜ ਗਿਆ ਉਹਦੇ ਵਿੱਚ ਹੀ ਉਸ ਤੋਂ ਬਾਅਦ ਫੇਰੇ ਤਾਂ ਕੋਈ ਰਹਿ ਹੀ ਨਹੀਂ ਜਾਂਦਾ ਜਦੋਂ ਸਾਰਾ ਕੁਝ ਹੀ ਰੁੜ ਗਿਆ ਤਾਂ ਦੱਸੋ ਉਹਦੀ ਐਸਟੀਮੇਟ ਕਿੱਥੋਂ ਲਾਓਗੇ ਬਾਅਦ ਦੇ ਵਿੱਚੀ ਬਾਕੀ ਜਗ੍ਹਾ ਤੇ ਜੇ ਕੰਮ ਹੁੰਦਾ ਬਾਅਦ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਚੈਕਿੰਗ ਹੀ ਕੋਈ ਨਹੀਂ ਆਹੀ ਇਹਨਾਂ ਦਾ ਫਾਰਮੂਲਾ ਐਸੀ ਗੱਲ ਕਰਨ ਨੂੰ ਐ ਐਸੀ ਗੱਲ ਕਰ ਮੈਂ ਇੱਥੇ ਆਇਆ ਪੰਜਾਬ ਦੇ ਲੋਕਾਂ ਨੂੰ ਦੱਸਣ ਵਾਸਤੇ ਇਹਨਾਂ ਇਹਦੇ ਵਿੱਚ ਗੇਟਾਂ ਦੇ ਸਾਹਮਣੇ ਹਰੀ ਕੂਟੀ ਜਮੀ ਆ ਤੁਹਾਨੂੰ ਸਾਹਮਣੇ ਅਖਾਓ ਤੇ ਹਰੀ ਜੂਟੀ ਇਹ ਕਹਿੰਦੇ ਹੈ ਸਫਾਈ ਕੀਤੀ ਕੁਝ ਨਹੀਂ ਬਦਲਿਆ ਅੱਜ ਇਹਨਾਂ ਨੇ ਸਫਾਈ ਕੀਤੀ ਹੋਏ ਤੁਸੀਂ ਆ ਮੈਨੂੰ ਦੱਸੋ ਕਿ ਕੂਟੀ ਜਮੀ ਐਨੇ ਵੱਧ ਫਲੋਰ ਦੇ ਵਿੱਚ ਐਨੇ ਵੱਧ ਫਲੋਰ ਦੇ ਵਿੱਚ ਬਿਚਾਰੀ ਤੁਸੀਂ ਦੱਸੋ ਕੁਝ ਕਰ ਉਹ ਕੋਈ ਨਹੀਂ ਜੀ ਹੁਣ ਕੋਈ ਨਹੀਂ ਆਈ ਨੇ ਬੱਡੇ ਪਲਾਨ ਤੇ ਵੇਚ ਕੇ ਉਹ ਕਾਈ ਰਹਿ ਸਕਦੀ ਹੈ ਨਾ ਤੁਸੀਂ ਦੇਖੋ ਕਿ ਉਹ ਜਿੱਦ ਕਰਦਾ ਹਲਾਇ ਇਹਨਾਂ ਨੂੰ ਸਾਡੇ ਸਾਡੇ ਕੋਲ ਤੁਸੀਂ ਆਪ ਕੋ ਤੁਹਾਨੂੰ ਵੀ ਕਿਤੇ ਕੰਮ ਪਾਏ ਆ ਇੱਕ ਮਿੰਟ ਆ ਵੇਖੋ ਇਹ ਲੰਗੜਦੀ ਉਹ ਇੱਕ ਮਿੰਟ ਯਾਰ ਆ ਦੇ ਆ ਕਈ ਦਾ ਜੇ ਤੇ ਕੋਈ ਸਫਾਈ ਕੀਤੀ ਉਹਦੇ ਆ ਤਰੀਕਾ ਹੋਇਆ ਉਹ ਪੱਥਰ ਵੇਖੋ ਅੱਗੇ ਰਸਤੇ ਦੇ ਵਿੱਚ ਪੁਰਾਣੇ ਪੱਥਰ ਇੱਥੇ ਡਿੱਗੇ ਪਏ ਨੇ ਕਿਹੜੀ ਸਫਾਈ ਇਹਨਾਂ ਨੇ ਕੀਤੀ ਇੱਥੇ ਦੱਸੋ ਤੁਹਾਨੂੰ ਉਹੀ ਸਫਾਈ ਦਾ ਪਿਛੇ ਅਗਲੇ ਦਿਨ ਇੱਕੋ ਇੱਕੋ ਹੈ ਯਾਰ ਇਹ ਅਮਾਏ ਛੱਡੋ ਉਹ ਅਕੀਲ ਦੇ ਦੋ ਗੇੜ ਜਿਹੜੇ ਨੇ ਅਕੀਲ ਦੇ ਦੋ ਗੇੜ ਜਿਹੜੇ ਨੇ ਖੁੱਲੇ ਨਹੀਂ ਇਹਨਾਂ ਨੇ ਇਹਨਾਂ ਨੇ ਕਿਹੜੀ ਸਰਵਿਸਿੰਗ ਕੀਤੀ ਮੈਂ ਪੁੱਛਣਾ ਚਾਹਦਾ ਗੋਹਿਲ ਸਾਹਿਬ ਨੂੰ ਇਹਨਾਂ ਦੇ ਸੈਕਟਰੀ ਨੂੰ ਕਿੱਥੇ ਦੱਸੋ ਜੀ ਆ ਅਪੀਲੇ ਵੇਖੋ ਖੁੱਲੇ ਹੀ ਨਹੀਂ ਆਪੀਲੇ ਪੱਟੇਲੇ ਕੋਲੇ ਆਪਾਂ ਦੇ ਅੱਜ ਸਫਾਈ ਕਿੱਥੇ ਸਫਾਈ ਹੈ ਟੂ ਹੇਰ ਆਵੇ ਮੰਗਦੇ ਪੈ ਨਹੀਂ ਇਹਦੀ ਨਹੀਂ ਕੋਈ ਆ ਅੱਜ ਸਫਾਈ ਵਿੱਚ ਕੋਈ ਨਹੀਂ ਕੀਤੀ ਉਹ ਹਾਲ ਵਿੱਚ ਉਸ ਨਹੀਂ ਇਨੂੰ ਹੱਦ ਤੱਕ ਨਹੀਂ ਲਾਇਆ ਕਈ ਸਾਲਾਂ ਤੋਂ ਟੋਟਲੀ ਹਰਪੇਅਰ ਆ ਵੇਖੋ ਰਿਪੇਅਰ ਤੋਂ ਖਰਾਬ ਹੋਇਆ ਬਿਲਕੁਲ ਟੋਟਲ ਲੈ ਗਲੈਕਟੇ ਟੋਟਲ ਪੈਸੇ ਖਾਦੇ ਗਏ ਨੇ ਆ ਜਿਹੜਾ ਇਧਰ ਵਾਲਾ ਪਾਣੀ ਇੱਥੋਂ ਨਿਕਲਣਾ ਸੀ ਕਿ ਆ ਨਹਿਰ ਟੱਪ ਕੇ ਓਵਰਫਲੋ ਕਰਕੇ ਯੂਵੀਟੀਸੀ ਚਲਾ ਗਿਆ ਪਾਣੀ ਸਾਡਾ ਆ ਜਿਹੜੀਆਂ ਦਵਾਰਾਂ ਨੇ ਇਹਦੇ ਉੱਤੋਂ ਦੀ ਟੱਪਿਆ ਪਾਣੀ ਉਹਦੇ ਨਾਲ ਸਜਾਨਪੁਰ ਤੇ ਬਾਕੀ ਜਗ੍ਹਾ ਜਿਹੜੀ ਉਹਨੇ ਡੋਕ ਦਿੱਤੀ ਇਹਨਾਂ ਦੇ ਥਰੂ ਜਿਹੜੇ ਟੁੱਟੇ ਨੇ ਗੇਟੇ ਨੇ ਸਾਰਾ ਮਕੌੜਾ ਪੱਤਨ ਦੀਨਾਨਗਰ ਵਾਲੀ ਬਿਲਟ ਜੀ ਨਹੀਂ ਹੈ ਤੇਰਾ ਬਾਬਾ ਨਾਨਕ ਦਾ ਏਰੀਆ ਹੈ ਰਮਦਾਸ ਦਾ ਜਨਾਲੇ ਦਾ ਏਰੀਆ ਹੈ ਇਹ ਮੈਨਮੇਡ ਹੈ ਨੇਚਰ ਦਾ ਇਹਦੇ ਵਿੱਚ ਰੋਲ ਜ਼ਰੂਰ ਹੈ ਬਟ ਇਹ ਹਰ ਸਾਲ ਬਰਸਾਤਾ ਹੁੰਦੀਆਂ ਨੇ ਢੱਕਿਆ ਜਾ ਸਕਦਾ ਸੀ ਇਹਨਾਂ ਦਾ ਮਹਿਕਮਾ ਪਦਨੀਅਤ ਨਾ ਹੁੰਦਾ ਜੇ ਨੀਅਤ ਇਹਨਾਂ ਦੀ ਚੰਗੀ ਹੁੰਦੀ ਤੇ ਆ ਹਾਲ ਅੱਜ ਸਮੁੱਚੇ ਦੋਨੋ ਸੂਬਿਆਂ ਦਾ ਨਹੀਂ ਸੁਣਨਾ ਬਹੁਤ ਵੱਡਾ ਨੁਕਸਾਨ ਜੰਮੂ ਕਸ਼ਮੀਰ ਦਾ ਵੀ ਹੋਇਆ ਤੇ ਪੰਜਾਬ ਦਾ ਵੀ ਇਹਨਾਂ ਨੂੰਸਾਨ 5 ਲੱਖ ਏਕੜ ਜ਼ਮੀਨ تباہ ਹੋ ਗਈ ਹਾਰੇ ਕਿੱਲੇ ਵਿੱਚ ਝੋਨਾ ਸਾਡਾ 70 ਤੋਂ 80 ਹਜ਼ਾਰ ਰੁਪਏ ਦਾ ਫੀਕ ਲੇਦਾ ਇਹੀ ਭਗਵੰਤ ਮਾਨ ਜੀ ਨੇ ਵੀ ਇਹ ਗੱਲ ਕਹੀ ਸੀ ਕਿ 50 ਹਜ਼ਾਰ ਰੁਪਈਆ ਸੀ ਕਿੱਲੇ ਦਾ ਜਿੱਥੇ ਟੋਟਲ ਫਸਲ ਖਰਾਬ ਹੋएगी ਦਮਕ ਹੁਣ 20 ਹਜ਼ਾਰ ਕਿੱਲੇ ਦਾ ਇਹਨਾਂ ਨੇ ਉਹ ਵੀ ਐਲਾਨ ਕੀਤਾ ਅਸੀਂ ਇਹਦੀ ਬੈਸੋ ਆਈ ਹੋ ਰਿਹੈਬਿਟੇਸ਼ਨ ਤੋਂ ਹੋਈ ਹੈ ਮੁੱਢ ਵਸੇਵੇ ਤੋਂ ਹੋਈ ਹੈ ਜੀ ਮਿਸਟਰ ਸਾਹਿਬ ਤੁਸੀਂ ਬੋਲਿਓ ਤੁਸੀਂ ਇੱਕ ਰੁਪਇਆ ਨਹੀਂ ਕਿਹਾ ਕਿ ਕਦੋਂ ਆਏਗਾ ਤੁਸੀਂ ਤਾਂ ਕਿਹਾ ਸੀ ਕਿ ਅਸੀਂ ਗਰਦੌਰੀਆ ਤੋਂ ਬਿਨਾ 20000 ਰੁਪਇਆ ਦਵਾਂਗੇ ਕਿ ਗਰਦੌਰੀ ਹੋਣ ਤੋਂ ਬਾਅਦ 50000 ਰੁਪਇਆ ਦਾਂ ਕੁਝ ਨਹੀਂ ਆਇਆ ਜਾਨੂਰਾਂਵਾਸਿਕ ਐਲਾਨਿਆਂ ਜੀ ਤੇ ਕਿਹਾ ਸੀ ਤੱਕਰੀਆਂ ਤੱਕ ਪੁਕੜੀਆਂ ਤੱਕ ਚੋਨੇ ਦੇ ਕਦੂਆਂ ਤੱਕ ਛੱਤਾਂ ਦੇ ਵਿੱਚ ਰੇੜਾਂ ਆਈਆਂ ਤੱਕ ਅਸੀਂ ਪੈਸੇ ਦਾਂ ਕੋਈ ਪੈਸਾ ਨਹੀਂ ਲਾਣਿਆ ਕਿ ਹੁਣ ਤੁਸੀਂ ਕੁਰਤਾ ਝਾੜ ਕੇ ਕਹਿੰਦਾ ਸਾਡੇ ਕੋਲ ਪੈਸੇ ਹੀ ਨਹੀਂ ਪ੍ਰਾਈਮ ਮਿਨਿਸਟਰ ਕਹਿ ਰਿਹਾ 12000 ਕਰੋੜ ਖਲਿਆ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਅਸੀਂ ਇਹ ਮੰਗ ਕਰਨੇ ਆ ਅੱਜ ਸੁਭੂਚਾ ਪੰਜਾਬ ਮੰਗ ਕਰਦਾ ਹੈ ਕਿ ਗਰੀਬਾਂ ਦੀ ਮਦਦ ਵਾਸਤੇ ਦੱਸੋ ਕੀ ਦੇ ਰਹੇ ਤੁਸੀਂ ਲੋਕਾਂ ਨੂੰ ਵਰਲਡ ਓਵਰ ਪੰਜਾਬੀਆਂ ਨੂੰ ਵਰਲਡ ਓਵਰ ਅਪੀਲ ਕਰ ਰਹੇ ਹੋ ਮਦਦ ਚਲੋ ਤੇ ਅਸੀਂ ਵੀ ਅਪੀਲ ਕਰਾਂਗੇ ਕਿ ਮਦਦ ਕਰੋ ਅਟ ਸਹੀ ਪੁੱਛਣਾ ਚਾ ਮੰਗੇ ਜ਼ਿੰਮੇਵਾਰੀ ਤਾਂ ਦੀ ਸਰਕਾਰ ਦੀ ਕੀ ਹੈ ਤੁਸੀਂ ਤੇ ਮਾਨ ਸਾਹਿਬ ਖੁਦ ਕਹਿੰਦੇ ਸੀ ਕਿ ਜਿਹੜੀ ਸਰਕਾਰ ਕਹਿੰਦੀ ਸਾਡਾ ਖਜ਼ਾਨਾ ਖਤਮ ਹੋ ਗਿਆ ਜਾਂ ਖਜ਼ਾਨੇ 'ਚ ਕੁਝ ਨਹੀਂ ਉਹਨੂੰ ਖਜ਼ਾਨਾ ਥੋੜਾ ਉਹਨੂੰ ਤੇ ਪੀਪਾ ਕਿਹਾ ਜਾਂਦਾ ਤੇ ਤੁਸੀਂ ਤੇ ਹੁਣ ਗੱਲ ਚਪਾ ਕੇ ਪੀਪਾ ਵਜਾਣਾ ਸ਼ੁਰੂ ਕਰ ਦਿੱਤੇ ਤੁਸੀਂ ਸ਼ਰਿਆਮ ਇਹ ਗੱਲ ਥਾਮਾ ਉੱਤੇ ਹਵਾ 'ਚ ਚੁੱਕ ਲਈ ਗੱਲ ਕਹਿੰਦੇ ਹੋਏ ਕਿ ਸਾਡੇਆਂ ਕੋ ਪੈਸਿਆਂ ਦਾ ਪ੍ਰਬੰਧ ਕੋਈ ਨਹੀਂ ਤੁਸੀਂ ਉਹ ਦਿਨ ਮੋਦੀ ਸਾਹਿਬ ਦੇ ਕੋਲ ਮinistro ਕੱਲੇ ਜਿਨ੍ਹਾਂ ਨੂੰ ਹਿੰਦੀ ਦੇ ਵਿੱਚ ਉਹਨਾਂ ਨਾਲ ਗੁਫ਼ਤਗੂ ਕਰਨ ਬਾਰੇ ਜਾਣਕਾਰੀ ਨਹੀਂ ਸੀ ਉਹਨਾਂ ਨੂੰ ਹਿੰਦੀ ਨਹੀਂ ਸੀ ਆਉਂਦੀ ਤੇ ਪ੍ਰਾਈਮਿੰਸਟਰ ਸਾਹਿਬ ਪੰਜਾਬੀ ਨਹੀਂ ਸੀ ਸਮਝ ਰਹੇ ਤੇ ਮੈਨੂੰ ਦੱਸੋ ਪੰਜਾਬ ਦੀ ਨੁਮਾਇੰਦਗੀ ਕੌਣ ਕਰੇਗਾ ਜੀ ਜਿਸ ਆਦਮੀ ਨੇ ਕੇਸ ਪ੍ਰੈਜੈਂਟ ਕਰਨਾ ਸੀ ਉਹ ਆਪ ਹਾਜ਼ਰ ਨਹੀਂ ਹੋਇਆ ਮinistro ਕੱਲੇ ਦੇਰੇ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਆਪਣੀ ਗੱਲ ਪੰਜਾਬ ਦੀ ਨਹੀਂ ਸਮਝਾ ਸਕਦੇ ਪੰਜਾਬ ਦਾ ਕੇਸ ਹੀ ਫਾਰਵਰਡ ਨਹੀਂ ਕਰ ਸਕਦੇ ਪੰਜਾਬ ਨੂੰ ਇਹਨਾਂ ਨੇ ਇੱਕ politcal ਫੁੱਟਬਾਲ ਬਣਾ ਲਿਆ ਇਸ ਸੂਬੇ ਦੀ ਸਰਕਾਰ ਆਪ ਹੀ ਸਰਕਾਰ ਨੇ ਇਹ ਭਾਜਪਾ ਦੀ ਸਰਕਾਰ ਨੇ ਸਰ 1 ਮਿੰਟ ਮੋਦੀ ਸਾਹਿਬ ਕਹੀ ਜਾਂਦੇ ਨੇ ਮੈਂ ਪੈਸੇ ਘੱਟਦੇ ਨੇ ਇਹ ਕਹੀ ਜਾਂਦੇ ਸਾਡੇ ਕੋਲ ਕੁਝ ਨਹੀਂ ਨੂੰ ਅੱਜ ਅਸੀਂ ਸਪੂਚੇ ਪੰਜਾਬ ਨੂੰ ਦੱਸਣ ਵਾਸਤੇ ਆਏ ਆ ਮੈਂ ਤੁਹਾਨੂੰ ਇਹ ਵੀ ਏਰੀਆ ਵਿਖਾਣਾ ਜਿਹੜਾ ਇਰੀਗੇਸ਼ਨ ਦਾ ਆਪਣਾ ਆਫਿਸ ਦਾ ਏਰੀਆ ਉਹ ਆਪਣੇ ਆਪਣੇ maal ਹੀ ਆਪ ਉਠੀ ਜਾਂਦੇ ਨੇ ਠੇਕੇਦਾਰਾਂ ਨੂੰ ਫੜਾਈ ਜਾਂਦੇ ਨੇ ਉਹਦੇ ਹੀ ਬਿੱਲ ਬਣਾਣਗੇ ਸਰਕਾਰ ਦੇ maal ਨੂੰ ਵੀ ਚੱਕ-ਚੁੱਕ ਜਾਂਦੇ ਅਨਫੋਰਚਨਟਲੀ ਉਹ ਵੀ ਖਬਰ ਕਰਦੇ ਇੱਕ ਮਹੀਨੇ ਦੀ ਕਰੇ ਇੱਕ ਮਹੀਨੇ ਦੀ ਕਰੇ ਇੱਕ ਮੈਸਜ ਫੋਨ ਕਰਕੇ ਫੜੇ ਕੋਈ ਰੋਕੋ ਤੇ ਕੋਈ ਰੋਕੋ ਉਹ ਫੜੇ ਤੇ ਕਰੇ ਮਾਰਿਆ ਮੋਬਾਈਲ ਚੁੱਕ ਮਾਰਿਆ سر آج آپ مادھوپور میں کوئی ایسا ہے میں اپنے ساتھیوں کے ساتھ مادھوپور ہیڈ ورکس پر آیا ہوں سارے پنجاب کو میں نے یہ درست دکھانا تھا کہ یہ پنجاب سرکار کی ناکامیوں کی وجہ سے یہ چپ ہو کر سوئے ہوئے تھے ان کو تھا کہ ادھر تو کوئی بات ہی نہیں ہے ادھر تو پانی آنے کا چانس ہی کوئی نہیں اور یہ دیکھی آپ نے حالات کیا ادھر بنا دیے تین فلڈ گیٹ توڑ دیے اگلا ریلوے پل ہے وہ بیٹھ گیا ہے ریگولر پل جانے والا اس کی نیے بیٹھ گئی آپ دیکھیں یہ حال کیا بن رہا ہے اور پنجاب کا اتنا بھاری نقصان ہوا ہے اور انفارچونیٹ بات یہ ہے کہ پنجاب کو اور پنجابیوں کو فٹ بال بنا لیا ہے پرائم منسٹر کہتے ہیں میں نے بارہ ہزار کروڑ روپیہ بھیج رکھا ہے یہ کہتے ہیں ہمارے پاس آیا پندرہ سو کروڑ روپیہ اور جو بحث شروع کی اسپیشل ودھان سبھا کا سیشن پنجاب کو فڈ سیوے کے لیے جس کو ریہبلیٹیشن کہتے ہیں اس کے لیے سیشن تھا چیف منسٹر صاحب بولے ہیں چیف منسٹر صاحب نے ایک دمفاوی کمپنسیشن کی بات ہی نہیں کی کہ بھائی جو زمین ہنڈریڈ پرسینٹ دباؤ ہوئی ہے اس کو میں نے پیسے کتنے دے دے اور انہی کی خود کی گورنمنٹ جو چیف منسٹر صاحب اور کیجریوال صاحب کہتے تھے کہ اگر کہیں بھی زمین ہنڈریڈ پرسینٹ خراب ہوگی تو بیس ہزار فی ایکڑ ہم گرداوری سے پہلے بھیج دیں گے گرداوری کے بعد بیس ہزار بیچیں گے اب کہتے ہیں گرداوری ہوگی اس کے بعد بھی بیس ہزار روپیہ بیچیں گے ان ہے کسان اور غریب آدمی جو ہے وہ انتظار کر رہے ہیں کہ آپ بتائیں کہ ہمیں کمپنسیشن کیا دیں گے ہمارے چار لاکھ سے زیادہ جانور پانی میں بیٹھ گئے ہیں اس میں ہماری نسے تھی پیسے تھی گھوڑے تھے بکریاں تھی بکرے تھے مرکے تھی مرکیاں تھی بہت سارے اور جانور تھے اور مکھ منتری جی تو خود کہتے تھے بکریوں کا بکڑیوں کے پیسے تھے وہ نام ہی نہیں لیا ہم پوچھتے رہے کہ سیشن کا جو آپ نے سپیشل سیشن ہے اس کا مقصد تو بتائے کمپریٹ ویلڈ گورنمنٹ ہے آپ کو میں بتانے آیا ہوں کہ جتنا پیسہ اس اضافہ یہ بلڈ پروٹیکشن پر یا ہماری ڈرینز کی سفائی پر یا ایریگیشن کے کاموں پر لگانا تھا سارا پیسہ ڈکار کے ہیں میرا سیدھا دعویٰ ہے مسٹر گوئل مست ریزائن کرشن کمار شوڈ بی سسپینڈیڈ چیف انجینئر شوڈ بی ٹرانسفرڈ ایک انڈیپینڈنٹ جج سٹنگ جج ہائی کورٹ کا ٹائم باؤنڈ انکوائری کرے تین مہینے میں اور دوشیوں کے خلاف کرمنل کیس اور میں نے اسپیکر صاحب کو کہا ہے اگر گورمنٹ نے یہ جوڈیشل ادھر لگائے گی کہ ہر پلٹیکل پارٹی ایک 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 ایم ایل اے آنریبل ہائی کورٹ کے جج کو اسسٹ کرنے کے لیے رکھو ہم جب جج صاحب آئے ہم دکھائیں گے یہ کیا ہوا ہے ادھر ایسے لوگ ہیں جو پچھلے پچیس سال سے جئی بھی ادھر تھے ایس ڈی او بھی ادھر ہیں ایکشن بھی ادھر ہیں تھانڈے دار بھی وہی ہیں جج کا رول بھی وہی کر رہے ہیں ہے جو انٹرنل وجیلینس ہے اریگیشن کی اس کے انچارج بھی وہی اور یہ سارے لوگ جو ہے منتری جی کے نزدیک بھی ہیں اور سیکٹری صاحب کے نزدیک we have